ਸੋ ਕਹੋ ਟੱਲ ਗੁਰ ਸੇਵੀਆ ਅਹਨੇ ਸੁਸਹਜ ਸੁਵਾਏ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤੋ ਖੰਸਮਾ ਦੀ ਨੂਰੇ ਅਰਸਾ ਕੁਰਸਾ ਹੋਂ ਛਟੀਆਂ ਤੋਦੋ ਡਿਠੇ ਸੱਚ ਪਾਤਿਸਾ ਮਾਲ ਜਨਮ ਜਨਮ ਦੀ ਕੱਟੀਆ ਸੱਜਣਾ ਸੱਚ ਪਾਤਿਸਾ ਹੁਸਰ ਸਾਹਾ ਦਾਸਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਸਜਣ ਸੱਚਾ ਪਾਤਸ਼ਾਹ ਸਿਰਸਾ ਹਾਂ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ

ਸਲੋਕ ਰਚੰਤਾ ਜੀ ਰਚਦਾ ਮਾਤ ਗਰਬ ਅਸਥਾਪਨੰ ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨ ਬਿਨਾ ਸੁਨੰ ਰਚੰਤ ਜੀਉ ਰਚਨਾ මතගර්බ अසथाපනසාසාසසමරන්තනනක ම අගන නබനசන ुखතල පரு උපරේ ਵਸੰਤੋ ਕੋ ਹਥੜੇ ਥਾਏ ਨਾਨਕ ਸੋ ਟੜੇ ਕਿਉ ਵਿਸਾਰੇ ਓ ਉਧ ਰਹਾ ਜਿਸ ਦਾ ਨਾਮ ਰਕਤ ਬਿੰਦਕਾਰ ਨਿੰਮਿਆ ਆਗਨ ਉਦਰ ਮਜਾਰ ਔਰ ਦਾ ਮੁਖ ਕੁਚੀਲ ਬਿਕਾਲਾ ਨਾਰਕ ਕੋਰਾ ਗੁਬਾਰ ਹਰ ਸਿਮਰਤ ਤੂੰ ਨਾ ਜਲਹ ਮਾਨਤਾਨ ਔਰ ਤਾਰ ਬੇਖਮਾ ਥਨ ਨੋ ਜੇਨਾ ਰਖਿਆ ਤਿਸ ਤੇਲ ਨਾ ਵਿਸਾਰ ਪ੍ਰਭ ਬਿਸਰਤ ਸੁਖ ਕਦੇ ਨਾ ਹੈ ਜਸਹ ਜਨਮ ਹਾਰ ਬੇਖਮਤਾ ਨ ਹੋ ਜੇਨ ਰੱਖੇ ਆ ਤੈਸੋ ਤੇਲ ਨਾ ਵਸਾਰ ਪ੍ਰਾਪ ਬਿਸਰਤ ਸੁਖ ਕਦੇ ਨਾ ਹੈ ਜਸ ਹੈ ਜਨਮ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ रचंत रची रचना मात सास, सास सिमरंत नानक महागन न ना, ਬਿਨਾਸਨੰ ਰਾਗ ਜੈਤ ਸ੍ਰੀ ਦੀ ਓਾਰ ਦੀ ਪੌੜੀ ਦੂਜੀ ਸਲੋਕਾਂ ਨਾਲ